ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਵਾਢੀ ਕਿਸਾਨ ਵੀਰ ਚੱਲ ਰਹੀ ਹੈ। ਕਿਰਪਾ ਕਰਕੇ ਜਿਹੜਾ ਆਪਦੇ ਏਰੀਏ ਦਾ ਮੌਸਮ ਦਾ ਹਾਲ ਜ਼ਰੂਰ ਦੱਸਣਾ, ਕਿਉਂਕਿ ਕਈ ਥਾਵਾਂ ਦੇ ਉੱਤੇ ਕੰਬਾਈਨਾਂ ਚੱਲੀਆਂ ਨਹੀਂ ਹਜੇ। ਕੱਲ੍ਹ ਅਤੇ ਪਰਸੋਂ ਥੋੜ੍ਹੀ ਬਹੁਤੀ ਜਿੱਥੇ ਕਿਣਮਿਣ ਹੋਈ ਹੈ ਕਿਤੇ 13-14 ਅਪ੍ਰੈਲ ਨੂੰ, ਅਤੇ ਖਾਸ ਤੌਰ 'ਤੇ ਪਟਿਆਲਾ ਅਤੇ ਮਾਨਸਾ ਇਹਨਾਂ ਜ਼ਿਲ੍ਹਿਆਂ 'ਚ ਕਾਫੀ ਵਾਢੀ ਹੋ ਗਈ ਅਤੇ ਮੰਡੀਆਂ 'ਚ ਵੀ ਕਾਫੀ ਕਣਕ ਪਹੁੰਚ ਗਈ ਆ। ਬਾਕੀ ਜ਼ਿਲ੍ਹਿਆਂ 'ਚ ਵੀ ਹੈਗੀ ਆ। ਅੰਮ੍ਰਿਤਸਰ ਸਾਹਿਬ, ਤਰਨਤਾਰਨ, ਗੁਰਦਾਸਪੁਰ ਨੂੰ ਛੱਡ ਕੇ ਬਾਕੀ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਆਪਾਂ ਇੱਧਰ ਨੂੰ ਆਉਂਦੇ ਨਾ, ਰਾਜਪੁਰਾ, ਪਟਿਆਲਾ, ਮਾਨਸਾ ਸਾਈਡ, ਇੱਧਰ ਨੂੰ ਜਿਹੜੀ ਵਾਢੀ ਆ ਥੋੜ੍ਹੀ ਜਲਦੀ ਚੱਲ ਪੈਂਦੀ ਕਣਕ ਦੀ, ਅਤੇ ਕਣਕ ਦਾ ਝਾੜ ਬਹੁਤ ਵਧੀਆ ਆ ਰਿਹਾ। ਮੈਨੂੰ ਜੇ ਤੁਸੀਂ ਪੁੱਛੋ ਦਿਲੋਂ ਬੜੀ ਖੁਸ਼ੀ ਹੈ, ਕਿਉਂਕਿ ਚੰਗਾ ਝਾੜ ਹੋਣਾ, ਚੰਗਾ ਸਮਾਂ ਲੱਗਣਾ, ਚੰਗੀ ਫਸਲ ਹੋਣਾ, ਇਹਦੇ ਨਾਲ ਹੀ ਜਿਹੜਾ ਹੈਗਾ ਆਪਣਾ ਖੇਤੀ ਦਾ ਜਿਹੜਾ ਭਲਾਈ ਆ। ਮੌਸਮ ਠੀਕ ਰਿਹਾ। ਅਗੇਤੀ ਕਣਕ ਖਾਸ ਤੌਰ 'ਤੇ ਜਿਹੜੀ ਕੋਰੇ 'ਚ ਨਿਸਰੀ, ਉਹਦੇ ਝਾੜ 'ਤੇ ਜ਼ਰੂਰ ਅਸਰ ਹੋਇਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀ ਇਹ ਗੱਲਬਾਤ ਸਾਂਝੀ ਕਰਦਾ ਰਿਹਾ ਕਿ ਨਵੰਬਰ ਵਾਲੀ ਬਹੁਤ ਵਧੀਆ ਰਹੂਗੀ, ਬਹੁਤ ਸ਼ਾਨਦਾਰ ਰਹੂਗੀ। ਮੌਸਮ ਠੀਕ ਰਿਹਾ, ਕਿਸਾਨ ਵੀਰ ਮਿਹਨਤ ਵੀ ਬੜੀ ਕਰਦੇ ਆ। ਖਾਸ ਤੌਰ 'ਤੇ ਜਿੱਥੇ ਮੀਂਹ ਗੜੇਮਾਰੀ ਵਗੈਰਾ ਹੁੰਦੀ ਹੈ ਨਾ, ਪੱਕਣ ਵਾਲੀ ਕਣਕ 'ਤੇ ਜਾਂ ਪੱਕ ਰਹੀ ਕਣਕ 'ਤੇ, ਉੱਥੇ ਨੁਕਸਾਨ ਹੁੰਦਾ ਹੁੰਦਾ। ਬਾਕੀ ਆਪਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਟੈਂਪਰੇਚਰ ਅਪ ਹੋਵੇ, ਉਹ ਵੀ ਮੈਨੇਜਮੈਂਟ ਹੋ ਜਾਂਦੀ। ਹੁਣ ਸਾਰੇ ਕਿਸਾਨ ਵੀਰ ਬੜੇ ਅਵੇਅਰ ਆ ਅਤੇ ਟਾਈਮਲੀ ਜਿਹੜੀਆਂ ਸਪਰੇਆਂ, ਖੁਰਾਕੀ ਤੱਤ ਵਗੈਰਾ ਪਾਉਂਦੇ ਰਹਿੰਦੇ ਆ। ਅਤੇ ਮੈਂ ਤੁਹਾਡੇ ਨਾਲ ਸਕਰੀਨਸ਼ੋਟ ਵੀ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ। ਕਿਸਾਨ ਵੀਰਾਂ ਦੇ ਜਿਹੜੇ ਕਾਫੀ ਕਮੈਂਟ ਵੀ ਆ ਰਹੇ ਆ। ਝਾੜ ਤੁਸੀਂ ਦੇਖੋ ਵੀ 25 ਪਲੱਸ, ਅਤੇ ਹੁਣ ਹੁਣ ਜਿਵੇਂ ਜਿਵੇਂ ਕਣਕਾਂ ਵੱਢੋਗੇ, ਬਸ ਮੌਸਮ ਵੱਲੋਂ ਵਾਰ ਵਾਰ ਅਰਦਾਸ ਇਹੀ ਹੁੰਦੀ ਪਰਮਾਤਮਾ ਅੱਗੇ ਕਿ ਮੌਸਮ ਵੱਲੋਂ ਜਿਹੜਾ ਹੈਗਾ ਕੋਈ ਸਮੱਸਿਆ ਨਾ ਆਵੇ। 25, 26, 27 ਤੱਕ ਕੁਇੰਟਲ ਤੱਕ ਜਾਂ ਇਹ ਤੋਂ ਉੱਪਰ ਵੀ ਜਿਹੜਾ ਹੈਗਾ ਝਾੜ, ਕਿਉਂਕਿ ਕਣਕਾਂ ਦਾ ਪੋਟੈਂਸ਼ੀਅਲ ਹੈਗਾ ਹੀ ਆ। ਮੌਸਮ ਵੀ ਠੀਕ ਰਿਹਾ, ਆਪਣੀ ਮਿਹਨਤ ਵੀ ਆ, ਸਭ ਕੁਛ ਰਲ ਕੇ ਅਤੇ ਝਾੜ ਆ ਜਿਹੜਾ ਉਹ ਟੋਪ 'ਤੇ ਜਾਣਾ ਹੀ ਜਾਣਾ ਅਤੇ ਰਿਕਾਰਡ ਪ੍ਰੋਡਕਸ਼ਨ ਹੋਣ ਦੀ ਆਸ ਹੈ। 84,000 ਟਨ ਤੱਕ ਜਿਹੜੀ ਹੈਗੀਆਂ ਮੰਡੀਆਂ ਦੇ ਵਿੱਚ ਓਵਰਆਲ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਣਕ ਪਹੁੰਚ ਗਈ ਹੈ, ਅਤੇ ਇਸ ਹਫ਼ਤੇ ਦੇ ਐਂਡ ਤੱਕ ਪੂਰਾ ਪੀਕ 'ਤੇ ਸੀਜ਼ਨ ਹੋਊਗਾ ਅਤੇ ਝਾੜ ਆ ਜਿਹੜਾ ਉਹ ਬੜਾ ਸ਼ਾਨਦਾਰ ਜਾ ਰਿਹਾ ਹੈ ਸਾਰੀਆਂ ਹੀ ਕਿਸਮਾਂ ਦੇ ਵਿੱਚ। ਜੇ ਆਪਾਂ 2851 ਵੀ ਜਿਹੜੇ ਕਿਸਾਨ ਵੀਰਾਂ ਨੇ ਲਾਈ ਹੈ, 2967 ਵੀ ਲਾਈ ਹੈ, 3086, ਇੱਦੂ ਬਿਨਾਂ 222, 187 DBW ਕਿਸਮਾਂ ਨੇ ਜਿਹੜੀਆਂ, 303 ਹੋ ਗਈ ਅਤੇ ਤੁਹਾਡੀ 327 ਨਵੀਆਂ ਕਿਸਮਾਂ ਦੇ ਵਿੱਚੋਂ 370 71 ਆ ਗਈਆਂ, PBW 826 ਆ ਗਈ, 869 ਆ ਗਈ, ਸੁਨਹਿਰੀ ਆ ਗਈ PBW 766, PBW 725 ਜਾਂ 677 ਹੈ, ਇਹਦੀ ਜਿਹੜੀ ਹੈਗੀ ਹੈ ਰਿਪੋਰਟ ਨਹੀਂ ਕਿਸੇ ਪਾਸੋਂ ਆਈ। ਕਿਸਾਨ ਵੀਰਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਜਿਹੜੀਆਂ ਵੱਖ-ਵੱਖ ਕਿਸਮਾਂ ਦੇ ਵਿੱਚ ਤੁਸੀਂ ਜਿਹੜੀ ਬੀਜੀ ਹੋਈ ਸੀਗੀ। ਓਵਰਆਲ ਜਿਹੜੀਆਂ ਹੈਗੀਆਂ ਨਾ ਸਾਰੀਆਂ ਹੀ ਕਿਸਮਾਂ ਦਾ ਝਾੜ ਚੰਗਾ ਆ ਰਿਹਾ ਅਤੇ ਚੰਗਾ ਹੀ ਆਊਗਾ। ਜਿਵੇਂ ਜਿਵੇਂ ਹੁਣ ਤੁਸੀਂ ਵਾਢੀ ਕਰੋਗੇ, ਹੈਰਾਨੀਜਨਕ ਅਤੇ ਸ਼ਾਨਦਾਰ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਮੌਸਮ ਦੀ ਖਰਾਬੀ ਵੱਲੋਂ ਬਚਤ ਰਹੇ, ਸ਼ਾਨਦਾਰ ਰਿਕਾਰਡ ਤੋੜ ਪ੍ਰੋਡਕਸ਼ਨ ਅਤੇ ਪ੍ਰੋਡਕਟੀਵਿਟੀ, ਜਿਹੜੇ ਆਪਾਂ ਕਹਿ ਲਈਏ ਪਰ ਏਕੜ ਪੈਦਾਵਾਰ ਅਤੇ ਓਵਰਆਲ ਪੈਦਾਵਾਰ ਤਾਂ ਫਿਰ ਜਿਹੜੀ ਹੈਗੀ ਹੈ ਵਧਣੀ ਵਧਣੀ ਹੈ। ਬਾਕੀ ਵਾਹਿਗੁਰੂ ਮਿਹਰ ਕਰਨ। ਬਹੁਤ ਬਹੁਤ ਧੰਨਵਾਦ।